ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਬਾਹੱਦ ਪਿੰਡ ਬਹਿਮਣ ਦੀਵਾਨਾ ਵਿਖੇ ਹੋਏ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਤੇ ਕਤਲ ਦੇ ਦੋਸ਼ੀ ਪਤੀ ਪਤਨੀ ਨੂੰ ਕਾਬੂ ਕਰ ਲਿਆ। ਦਰਅਸਲ ਦੱਸ ਦਈਏ ਕਿ ਤੇਈ ਅਗਸਤ ਨੂੰ ਸ਼ਾਮ ਚਾਰ ਵਜੇ ਦੇ ਕਰੀਬ ਪਿੰਡ ਦੇ ਖੇਤਾਂ ਦੇ ਵਿੱਚ ਟਿਊਬਵੈੱਲ ਦੀ ਮੋਟਰ ਦੀ ਪਾਣੀ ਵਾਲੀ ਡਿੱਗੀ ਦੇ ਵਿੱਚ ਇੱਕ ਲਾਸ਼ ਮਿਲਣ ਦੀ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਜਦ ਸ਼ਨਾਖਤ ਕੀਤੀ ਗਈ ਤਾਂ ਮ੍ਰਿਤਕ ਦੀ ਪਛਾਣ ਗੁਰਪਾਲ ਸਿੰਘ ਉਰਫ ਗੌਰਵ ਦੇ ਵਜੋਂ ਹੋਈ ਹੈ ਤੇ ਉੱਨੀ ਸਾਲਾ ਇਹ ਲੜਕਾ ਜੋ ਕਿ ਬਹਿਮਣ ਦੀਵਾਨਾ ਦਾ ਹੀ ਰਹਿਣ ਵਾਲਾ ਹੈ, ਜਿਸ ਤੇ ਮ੍ਰਿਤਕ ਗੁਰਪਾਲ ਸਿੰਘ ਦੇ ਪਿਤਾ ਸੁਰਿੰਦਰ ਸਿੰਘ ਨੇ ਬਿਆਨ ਦਰਜ ਕਰਵਾਏ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਮਾਲੂਮ ਦੋਸ਼ੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਤੇ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੱਚੀ ਅਗਸਤ ਨੂੰ ਮੁਕੱਦਮੇ ਦੇ ਵਿੱਚ ਦੋਸ਼ੀ ਨਾਮਦੇਵ ਸਿੰਘ ਉਰਫ ਪ੍ਰਦੀਪ ਸਿੰਘ ਤੇ ਇਸ ਦੀ ਪਤਨੀ ਰਮਨਦੀਪ ਕੌਰ ਉਰਫ ਹੈਪੀ ਨੂੰ ਨਾਮਜ਼ਦ ਕੀਤਾ ਗਿਆ ਤੇ ਹੁਣ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਇਹਨਾਂ ਦੇ ਵੱਲੋਂ ਕਤਲ ਦੇ ਵਿੱਚ ਵਰਤਿਆ ਗਿਆ ਚਾਕੂ ਬਰਾਮਦ ਕੀਤਾ ਗਿਆ ਤਾਂ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਮ੍ਰਿਤਕ ਗੁਰਪਾਲ ਸਿੰਘ ਦੋਸ਼ੀ ਨਾਮਦੇਵ ਸਿੰਘ ਦਾ ਗੁਆਂਢੀ ਹੈ, ਜੋ ਕਿ ਗੁਰਪਾਲ ਸਿੰਘ ਕੁਝ ਸਮਾਂ ਪਹਿਲਾਂ ਹੀ ਕਤਲ ਕੇਸ ਦੇ ਵਿੱਚ ਜ਼ਮਾਨਤ ਤੇ ਆਇਆ ਸੀ ਤੇ ਗੁਰਪਾਲ ਸਿੰਘ ਦੋਸ਼ੀ ਨਾਮਦੇਵ ਸਿੰਘ ਦੀ ਪਤਨੀ ਰਮਨਦੀਪ ਕੌਰ ਉਰਫ ਹੈਪੀ ਦੇ ਨਾਲ ਧੱਕੇ ਦੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ, ਜਿਸ ਬਾਬਤ ਦੋਸ਼ੀ ਨਾਮਦੇਵ ਸਿੰਘ ਨੂੰ ਪਤਾ ਲੱਗਿਆ, ਜਿਸ ਨੇ ਕਿ ਗੁਰਪਾਲ ਸਿੰਘ ਨੂੰ ਆਪਣੇ ਘਰ ਆਉਣ ਤੋਂ ਰੋਕਿਆ, ਪਰ ਗੁਰਪਾਲ ਸਿੰਘ ਜ਼ਬਰਦਸਤੀ ਇਹਨਾਂ ਦੇ ਘਰ ਆਉਂਦਾ ਸੀ। ਇਹ ਵੀ ਕਹਿੰਦਾ ਸੀ ਕਿ ਮੈਂ ਨਾਮਦੇਵ ਸਿੰਘ ਨੂੰ ਮਾਰ ਦੇਵਾਂਗਾ। ਜਿਸ- ਜਿੱਥੇ ਤੇਈ ਅਗਸਤ ਨੂੰ ਦੋਸ਼ੀਆਂ ਦੇ ਵੱਲੋਂ ਇਸ ਨੂੰ ਮੋਟਰ ਤੇ ਲਿਜਾ ਕੇ ਚੁੰਨੀ ਦੇ ਨਾਲ ਇਸ ਦਾ ਗਲਾ ਘੋਟ ਦਿੱਤਾ ਗਿਆ ਤੇ ਚਾਕੂ ਦੇ ਨਾਲ ਕਈ ਵਾਰ ਵਾਰ ਵੀ ਕੀਤੇ ਗਏ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਦੋਸ਼ੀ ਕਾਬੂ ਕੀਤੇ ਗਏ ਨੇ।
ਇੱਦਾਂ ਜੀ ਕਿ ਇੱਕ ਬਹਿਮਣ ਦੀਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ। ਉੱਥੇ ਤੇਈ ਅੱਠ ਨੂੰ ਜਿਹੜਾ ਉਹਦੇ ਖੇਤ ਆ, ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ, ਉਹਦੇ ਵਿੱਚੋਂ ਇੱਕ ਮੇਲ ਬੰਦੇ ਦੀ, ਜਾਣੀ ਕਿ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਅਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ। ਤਾਂ ਅਸੀਂ ਉਸਦੇ ਜਿਹੜਾ ਫਾਦਰ, ਉਹਦੀ ਇੰਜਰੀ ਸੀ ਬੋਡੀ 'ਤੇ, ਵਿਜ਼ੀਬਲ ਇੰਜਰੀ ਸਨ, ਜਾਣੀ ਕਿ ਜਿੱਦਾਂ ਕਿ ਪੇਟ 'ਤੇ, ਨੈਕ 'ਤੇ, ਇੱਦਾਂ ਲੱਗਦਾ ਸੀ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ। ਤਾਂ ਉਹ ਸੀ ਉਸਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ, ਅਤੇ ਉਸੇ ਪਿੰਡ ਦਾ, ਕਲੋਨੀਆਂ ਪੈਂਦੀਆਂ ਨੇ, ਕਲੋਨੀਆਂ ਉਹਦੀਆਂ ਬਹਿਮਣ ਦੀਵਾਨੇ ਦੀਆਂ, ਉਹਨਾਂ ਦੇ ਬਿਆਨਾਂ 'ਤੇ ਆਪਾਂ ਇੱਕ ਇੱਕ ਸੌ ਪਚਾਸੀ ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ ਤਿੰਨ ਸੌ ਦੋ ਦੀ ਧਾਰਾ ਆਈ ਪੀ ਸੀ ਦੀ ਤੇ ਬੀ ਐਨ ਐਸ ਦੀਆਂ ਧਾਰਾ ਹੈਗੀਆਂ, ਨਾਮਲੂਮ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ। ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ, ਨਾਮਦੇਵ, ਉਸੇ ਪਿੰਡ ਦਾ ਸੀ, ਇਹਨਾਂ ਦਾ ਗੁਆਂਢੀ ਸੀ, ਉਹਨੇ ਹੀ ਇਹਦਾ ਕਤਲ ਕੀਤਾ ਆ। ਆਪ ਦੀ ਉਹਦੀ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ, ਉਹ ਵੀ ਵਿੱਚ ਇਹਦੇ ਸ਼ਾਮਲ ਹੈਗੀ ਆ। ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਤੇ ਅਕਿਊਜ਼ਡ ਦੀ ਘਰ ਵਾਲੀ 'ਤੇ ਮਾੜੀ ਅੱਖ ਰੱਖਦਾ ਸੀ, ਉਸ ਨਾਲ ਜਾਣੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ। ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ, ਬਟ ਫਿਰ ਵੀ ਉਹ ਜਾਂਦਾ ਸੀ। ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ। ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਉਹ ਅਰੈਸਟ ਕਰ ਲਏ ਨੇ ਅਤੇ ਜਿਹੜਾ ਮਰਡਰ ਵੈਪਨ ਹੈਗਾ, ਜਿੱਦਾਂ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜਰੀਜ਼ ਜਿਹੜੀਆਂ ਆਈਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਅਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ, ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ, ਜਦੋਂ ਇਹਦੇ ਘਰ ਵਾਲੇ ਨੇ ਵਗੈਰਾ ਨੇ ਇਹਦਾ ਇੱਥੇ ਇਹਦੀਆਂ ਸੱਟਾਂ ਮਾਰੀਆਂ ਹੈਗੀਆਂ ਅਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਵੇਂ ਜਿਹੜੇ ਆਪਣੇ ਚੀਜ਼ਾਂ ਇਹ ਬਰਾਮਦ ਹੋਈਆਂ ਨੇ। ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੂਹਰੇ ਪੇਸ਼ ਕਰਕੇ ਅਤੇ ਹੁਣ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ।
ਜਿਹੜਾ ਕਤਲ ਕੀਤਾ ਗਿਆ ਸੀ, ਉਹ ਘਰੇ ਕੀਤਾ ਗਿਆ ਜਾਂ ਖੇਤ 'ਚ?
ਨਹੀਂ ਨਹੀਂ ਜੀ, ਜਿੱਥੋਂ ਬੋਡੀ ਮਿਲੀ ਉੱਥੇ ਹੀ ਹੋਇਆ ਸੀ।
ਚੱਕ
ਸਰ, ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈ ਇਸ 'ਚ?
ਨਹੀਂ, ਇਹ ਦੋਵਾਂ ਮੀਆਂ ਬੀਬੀ ਦੀ ਹੈ ਜੀ।
ਤੇ ਚਾਕੂ ਕਿੰਨੇ ਮਾਰੇ ਆ? ਨਾਮਦੇਵ ਨੇ ਮਾਰੇ ਚਾਕੂ?
ਜੀ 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 ਬਿਲਕੁਲ।
ਇਹਦੀ ਪਤਨੀ ਨੇ ਵੀ ਚਾਕੂ ਮਾਰੇ ਕਿ ਗਲਾ ਹੀ ਘੋਟਿਆ?
ਉਹ ਨਾਮਦੇਵ ਨੇ।
ਪਤਨੀ ਨੇ ਗਲਾ ਘੋਟਿਆ।
ਇਹ ਮੁ- ਇਹ ਮ੍ਰਿਤਕ ਮੁੰਡਾ ਜੀ, ਡੈਥ ਹੋਈ ਹੈ ਜੀ, ਇਹ ਕੀ ਕੰਮ ਕਰਦਾ ਸੀ ਸਰ ਇਹ?
ਇਹ ਜੀ ਕੁਝ ਦਿਨ ਪਹਿਲਾਂ, ਸਾਲ ਕੁ ਹੋ ਗਿਆ, ਸਾਲ ਸਵਾ ਸਾਲ ਪਹਿਲਾਂ। ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ। ਇਹਦੇ 'ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ, ਸਦਰ ਬਠਿੰਡੇ ਹੀ ਥਾਣੇ ਆ। ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ 'ਤੇ ਆਇਆ ਹੈਗਾ ਸੀ ਅਤੇ ਜਿਹੜਾ ਦੋਸ਼ੀ ਹੈਗਾ ਇਹਦੇ 'ਤੇ ਵੀ ਛੇ ਕੁ ਪਰਚੇ ਹੈਗੇ ਆ ਬਠਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ।
ਐਸ ਪੀ ਸਾਹਿਬ, ਤੁਸੀਂ ਦੱਸਿਆ ਹੁਣੇ ਵੀ ਮੁੰਡਾ ਮਾੜੀ ਅੱਖ ਰੱਖਦਾ ਸੀ ਉਸ ਘਰ ਵਾਲੀ ਦੇ ਤੇ ਉਹਨਾਂ ਨੇ ਦੋਨਾਂ ਨੇ ਉਹਨੂੰ ਮਾਰਨ ਦੀ ਗੱਲ ਕੀਤੀ। ਜਦੋਂ ਉਹ ਛੇੜਿਆ ਉਹਨੇ ਉਹਨੇ ਕੋਈ ਕੰਪਲੇਂਟ ਨਹੀਂ ਕੀਤੀ ਕਿ ਮੇਰੀ ਘਰ ਵਾਲੀ ਨੂੰ ਇਹ ਇੱਦਾਂ ਕਰਦਾ?
ਉਹ ਨਹੀਂ, ਉਹਨਾਂ ਨੇ ਅਜੇ ਤਾਈਂ ਦੇਖੋ ਜੀ ਅੱਜ ਹੁਣ ਆਪਣੇ ਕੋਲ ਖੰਗਾਲਾਂਗੇ, ਜਿੱਥੇ ਤੱਕ ਸਾਨੂੰ ਪਤਾ ਹੀ ਕਲੀਅਰ ਹੋਇਆ ਅਜੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਡੇ ਕੋਲ, ਬਟ ਸਟਿਲ ਆਪਾਂ ਹੁਣ ਇਹ ਚੈੱਕ ਕਰ ਲਾਂਗੇ। ਅਤੇ ਬਟ ਉਹਨੇ ਆਪ ਆਪਣੇ ਲੈਵਲ 'ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜਾ ਕਿ ਉਹ ਨਹੀਂ ਸਮਝਿਆ।
ਇਹ ਕਿੰਨੇ ਵਜੇ ਦੀ ਗੱਲ ਹੈ ਸਰ ਜਦੋਂ ਇਹਨਾਂ ਨੇ ਮਰਡਰ ਕੀਤਾ ਜੀ? ਸ਼ਾਮ ਦੀ, ਰਾਤ ਦੀ ਹੈ ਜੀ?
ਇਹ ਕੱਲ੍ਹ ਸ਼ਾਮ ਦੀ ਦੁਪਹਿਰ।
ਕੁਛ ਦੁਪਹਿਰ ਦੀ ਘਟਨਾ ਹੀ ਹੈ ਜੀ?
ਹਾਂ, ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਤੋਂ ਥੋੜ੍ਹੀ ਚਿਰ ਪਹਿਲਾਂ ਹੀ ਹੋਇਆ ਸੀ, ਬਾਰਾਂ। ਹਾਂਜੀ।
ਇਹ ਫਿਰ ਲੈ ਕੇ ਕਿਵੇਂ ਆਏ ਨਾਲ?
ਹਾਂਜੀ, ਇਹ ਨਾਲ ਉਹਨੂੰ ਲੈ ਕੇ ਆਏ ਸੀ ਕਿਉਂਕਿ ਇਹ ਤਾਂ ਗੁਆਂਢੀ ਸੀ, ਇੱਕ ਤਰ੍ਹਾਂ ਦਾ ਦੋਸਤ ਵੀ ਸੀ।
ਨਾਲ ਲੈ ਕੇ ਆਏ ਸੀਗੇ ਵੀ ਕੋਈ ਬਹਾਨਾ ਤਾਂ ਹੋਊਗਾ ਲਿਆਉਣ ਦਾ ਜੀ ਕੋਈ?
ਹਾਂ ਹਾਂ, ਬਹਾਨਾ ਬਣਾ ਕੇ ਲਿਆਏ।
ਕੀ ਬਹਾਨਾ ਬਣਾਇਆ ਸੀ?
ਬਹਾਨਾ ਐਗਜੈਕਟ ਸਾਰਾ ਕਿ ਮੈਂ ਜਿੱਦਾਂ ਨਾ ਡਿਟੇਲਸ ਨਹੀਂ ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਦੱਸ ਸਕਦੇ, ਬਟ ਬਹਾਨਾ ਬਣਾ ਕੇ ਜਿੱਦਾਂ ਗੁਆਂਢੀ ਸੀ, ਦੋਸਤ ਵੀ ਸੀ, ਅਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਏ।
ਠੀਕ ਹੈ।
ਸਰ, ਇਹਦਾ ਇਹਦਾ ਕੋਈ ਠੋਸ ਉਹਨਾਂ ਨੇ ਕੋਈ ਸਬੂਤ ਦੱਸਿਆ? ਕਿਉਂਕਿ ਨਾ ਪੰਚਾਇਤ ਕੋਲੇ ਨਾ ਪੁਲਿਸ ਕੋਲੇ ਕੰਪਲੇਂਟ ਕੀਤੀ, ਕੋਈ ਹੋਰ ਵੀ ਕਾਰਨ ਹੋ ਸਕਦਾ, ਉਸ ਨੂੰ ਵੀ ਖੰਗਾਲਿਆ ਜਾ ਰਿਹਾ।
ਕਿਹਦਾ? ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਹੁਣ ਫੜੇ ਨੇ, ਹੁਣ ਪੇ ਆਪਾਂ ਅੱਜ ਜੱਜ ਸਾਹਿਬ ਤੋਂ ਉਹਨਾਂ ਦਾ ਰਿਮਾਂਡ ਲਵਾਂਗੇ ਅਤੇ ਹੁਣ ਉਹਨਾਂ ਦੀ ਹੋਰ ਵੀ ਗਹਿਰਾਈ ਨਾਲ ਪੁੱਛ ਪੜਤਾਲ ਕਰਾਂਗੇ, ਜੇ ਕੋਈ ਹੋਰ ਵੀ ਕਾਰਨ ਹੋਇਆ ਉਹ ਵੀ ਸਾਹਮਣੇ ਆ ਜਾਏਗਾ।
ਜਿਵੇਂ ਸਰ ਇੱਕ ਗੁਆਂਢ 'ਚ ਰਹਿੰਦੇ ਹੈਗੇ ਆ, ਨੇੜੇ ਹੀ ਰਹਿੰਦੇ ਹੈਗੇ ਆ,
ਹੂੰ।
ਵੀ ਉਹਦੇ ਪੇਰੈਂਟਸ ਨੂੰ ਵੀ ਦੱਸਿਆ ਉਹਨਾਂ ਨੇ ਵੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ?
ਇਹ ਜੀ ਜੋ ਹਜੇ ਤਾਈਂ ਮੁੱਢਲਾ ਸਾਨੂੰ ਉਹਨੂੰ ਪੁੱਛ ਪੜਤਾਲ 'ਤੇ ਪਤਾ ਲੱਗਾ ਉਹੀ ਤੁਹਾਡੇ ਨਾਲ ਸ਼ੇਅਰ ਕੀਤਾ। ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਹੁਣ ਆਪਾਂ ਰਿਮਾਂਡ ਲਾਂਗੇ, ਫਿਰ ਪਤਾ ਕਰਾਂਗੇ ਸਾਰਾ।